ਬੱਚੇ ਜਾਂਦੇ ਆ ਅੱਗੇ।
ਠੀਕ ਹੈ ਜੀ। ਸੋ ਮ- ਕੋਈ ਦਿੱਕਤ ਆ ਰਹੀ ਹੈ ਤੁਹਾਨੂੰ?
ਦਿੱਕਤ ਆਹੀ ਹੈ ਜੀ, ਸਕੂਲ ਦੇ ਵਿੱਚ ਪ੍ਰੋਪਰ ਖੇਡ ਦਾ ਮੈਦਾਨ ਨਹੀਂ ਗਾ ਜੀ।
ਹਾਂਜੀ।
ਜੇ ਖੇਡ ਦਾ ਮੈਦਾਨ ਹੋਵੇ ਤਾਂ ਪ੍ਰੋਪਰ ਬੱਚੇ ਦੀ ਪ੍ਰੈਕਟਿਸ ਹੋਵੇ, ਤਾਂ ਉਹ ਜ਼ਿਲ੍ਹਾ ਕੀ, ਸਟੇਟ ਕੀ, ਤੇ ਹੋ ਸਕਦਾ ਦੇਸ਼ ਵਾਸਤੇ ਹੀ ਖੇਲ ਜਾਣ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤਾਂ ਖੇਡ ਦੇ ਮੈਦਾਨ ਦੀ ਘਾਟ ਹੈ ਜੀ ਸਕੂਲ ਨੂੰ।
ਠੀਕ ਹੈ ਜੀ। ਅਤੇ ਮੰਨ ਲਓ ਜੀ ਕਿੱਦਾਂ ਆਪਾਂ ਨੂੰ ਕਿੰਨੀ ਜਗ੍ਹਾ ਚਾਹੀਦੀ ਹੈ, ਕਿੱਡਾ ਗਰਾਊਂਡ?
ਕੋਲ ਇੱਕ ਪ੍ਰੋਪਰ ਗਰਾਊਂਡ ਹੋਣੀ ਘੱਟ ਤੋਂ ਘੱਟ, ਜਿਵੇਂ ਜੇ ਚਾਰ ਸੌ ਮੀਟਰ, ਛੇ ਸੌ ਮੀਟਰ ਟਰੈਕ ਦਾ ਜੋ ਏਰੀਆ ਹੁੰਦਾ, ਉਹਨੂੰ ਕਵਰ ਕਰਦਾ ਗਰਾਊਂਡ ਤਾਂ ਹੋਵੇ ਨਾ।
ਹਾਂਜੀ।
ਬਾਕੀ ਗੇਮਾਂ ਤਾਂ ਚਲੋ ਵਿਚਾਲੇ ਜਗ੍ਹਾ ਲੈ ਜਾਂਦੀ ਹੈ ਜੀ ਆਪਦੀ, ਲੇਕਿਨ ਟਰੈਕ ਜਿੰਨੀ ਜਗ੍ਹਾ ਹੋਵੇ ਵੀ ਛੇ ਸੌ ਮੀਟਰ ਦਾ ਟਰੈਕ ਬਣ ਜੇ।
ਠੀਕ ਹੈ ਜੀ। ਹਾਂਜੀ।
ਛੇ ਸੌ ਮੀਟਰ ਦਾ ਟਰੈਕ ਬਣੇ ਬਾਅਦ ਬਾਕੀ ਤਾਂ ਚਲੋ ਐਡਜਸਟਮੈਂਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਜੋ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਤਾਂ ਤਾਂ ਹੀ ਹੋਊਗਾ ਜੇ ਬੱਚਿਆਂ ਨੂੰ ਨਸ਼ਿਆਂ ਤੋਂ ਤਾਂ ਹਟਾ ਪਾਵਾਂਗੇ ਨਾ, ਤੇ ਬੱਚਿਆਂ ਨੂੰ ਖੇਡਾਂ ਦੀ ਤਰਫ ਅੱਗੇ ਲੈ ਕੇ ਜਾਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ ਸਰ ਜੀ।
ਤਾਂ ਖੇਡਾਂ ਵਾਸਤੇ ਗਰਾਊਂਡ ਚਾਹੀਦਾ ਜੀ ਸਕੂਲ ਨੂੰ।
ਹਾਂਜੀ ਹਾਂਜੀ। ਸੋ ਸਰ ਆਪਾਂ ਹੁਣ ਫਿਰ ਜਿਹੜੀ ਇਹਨਾਂ ਦੀ ਤਿਆਰੀ ਕਰਾ ਰਹੇ ਹਾਂ, ਉਹ ਕਿੱਥੇ ਕਰਾਉਣੇ ਤੁਸੀਂ ਫਿਰ?
ਉਹ ਹੁਣ ਸਰ ਆਪਾਂ ਇਹਨਾਂ ਨੂੰ ਵਾੜਾ ਭਾਈ ਕੇ ਲੈ ਕੇ ਜਾਂਦੇ ਹਾਂ ਜੀ, ਉੱਥੇ ਤਿਆਰੀ ਹੋ ਰਹੀ ਹੈ।
ਅੱਛਾ, ਡੇਲੀ?
ਹਾਂਜੀ।
ਠੀਕ ਹੈ ਜੀ। ਸੋ ਬਾੜੇ ਭਾਈ ਕੇ ਗਰਾਊਂਡ ਹੈਗਾ ਵੱਡਾ?
ਹਾਂ, ਵਾੜੇ ਭਾਈ ਕੇ ਗਰਾਊਂਡ ਹੈਗਾ ਸਰ।
ਠੀਕ ਹੈ ਜੀ। ਮੇਨ ਸਮੱਸਿਆ ਵੀ ਗਰਾਊਂਡ ਦੀ ਆ ਘੱਟੋ ਘੱਟ।